ਸੰਗਤ ਜੀ, ਅੱਜ ਬਹੁਤ ਅਹਿਮ ਦਿਨ ਆ ਪੰਜ ਦਸੰਬਰ ਦਾ। ਅੱਜ ਦੇ ਦਿਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਤੇ ਉਹਨਾਂ ਦੇ ਪਿਆਰੇ ਤਿੰਨ ਸਿੱਖਾਂ ਨੇ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ ਤੇ ਭਾਈ ਸਤੀ ਦਾਸ ਜੀ ਨੇ ਗੁਰੂ ਸਾਹਿਬ ਦੇ ਨਾਲ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਸ਼ਹੀਦੀਆਂ ਦੇਤੀਆਂ ਸੀ। ਅੱਜ ਦੇ ਦਿਨ ਵੱਧ ਤੋਂ ਵੱਧ ਸ੍ਰੀ ਜਪਜੀ ਸਾਹਿਬ ਜੀ ਦੇ ਪਾਠ ਕਰਨੇ, ਮਹਾਰਾਜ ਸਾਹਿਬ ਦੀ ਯਾਦ ਵਿੱਚ ਰਹਿਣਾ। ਭਾਈ ਮਤੀ ਦਾਸ ਜੀ ਦੇ ਸੀਸ ਤੇ ਆਰਾ ਚੱਲ ਰਿਹਾ ਤੇ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰ ਰਹੇ ਨੇ। ਉਹ ਸਰੀਰ ਦੋ ਫਾੜ ਹੋ ਗਿਆ ਤੇ ਦੋਨੇ ਭਾਗਾਂ ਦੇ ਵਿੱਚੋਂ ਸਰੀਰ ਦੇ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਹੋ ਰਿਹਾ। ਸ਼ਹੀਦੀ ਤੋਂ ਬਾਅਦ ਵੀ ਇੰਨਾ ਪ੍ਰੇਮ ਗੁਰੂ ਦੇ ਨਾਲ, ਉਹ ਜਲਾਦ ਨੂੰ ਕਹਿ ਰਹੇ ਨੇ ਕਿ ਦੇਖਦੇ ਆ ਤੇਰੇ ਆਰੇ ਵਿੱਚ ਜ਼ਿਆਦੇ ਪਾਵਰ ਆ ਜਾਂ ਸਾਡੇ ਮਨ ਦੇ ਵਿੱਚ। ਜਦੋਂ ਸਰੀਰ ਦੇ ਉੱਪਰ ਉੱਠ ਜਾਂਦੀਆਂ ਨੇ ਰੂਹਾਂ ਨਾਮ ਸਿਮਰਨ ਦੇ ਨਾਲ, ਇਹ ਗੁਰਬਾਣੀ ਦੀ ਹੀ ਕਰਾਮਾਤ ਆ ਸਾਰੀ। ਅੱਜ ਦੇ ਦਿਨ ਪੰਜ ਦਸੰਬਰ ਨੂੰ ਵੱਧ ਤੋਂ ਵੱਧ।